ਅੱਜ ਅਸੀਂ ਸ਼੍ਰੀ ਚਮਕੌਰ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਣ ਲਈ ਪਹੁੰਚੇ ਆ ਸਾਰੀ ਟੀਮ। ਇਹ ਗੁਰੂ ਦੀ ਉਹ ਨਗਰੀ ਹੈ, ਇਤਿਹਾਸਕ ਨਗਰੀ, ਜਿੱਥੋਂ ਸਾਰੇ ਸੰਸਾਰ ਨੂੰ, ਸਾਰੇ ਵਰਲਡ ਨੂੰ ਸੇਧ ਜਾਂਦੀ। ਸਾਡੇ ਗੁਰੂ ਸਾਹਿਬ ਦੇ ਬੱਚਿਆਂ ਨੇ ਇੱਥੇ ਜੰਗਾਂ ਲੜੀਆਂ ਤੇ ਸਾਰਾ ਕੁਛ ਇਹ ਸ਼ਹੀਦਾਂ ਸਿੰਘਾਂ ਦੀ ਰਹਿਮਤ ਤੇ ਅਸੀਂ ਆਸ਼ੀਰਵਾਦ ਲੈ ਕੇ ਅਰਦਾਸ ਕਰਦੇ ਹਾਂ ਇਸ ਹਲਕੇ ਬਾਰੇ। ਸਿੰਘਾਂ ਸ਼ਹੀਦਾਂ ਦੀ ਇਹਨਾਂ ਦੀ ਸਦਾ ਸਾਡੇ ਤੇ ਰਹਿਮਤ ਰਹੀ, ਇਸੇ ਤਰ੍ਹਾਂ ਕਿਰਪਾ ਕਰਨ ਸਾਰੇ ਸਾਡੇ ਭਰਾਵਾਂ ਤੇ ਸਾਰੇ ਪਰਿਵਾਰਾਂ ਤੇ। ਅੱਜ ਅਸੀਂ ਇਹਨਾਂ ਦਾ ਓਟ ਆਸਰਾ ਲੈ ਕੇ ਜੋ ਸਾਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇੱਥੇ ਅੱਜ ਗੁਰੂ ਦੇ ਨਤਮਸਤਕ ਹੋ ਕੇ ਸਾਰੀ ਟੀਮ ਨੇ ਵਿਚਾਰ ਵਟਾਂਦਰਾ ਕਰਕੇ ਜੋ ਸਾਨੂੰ ਸੇਧ ਦੇਣਗੇ, ਅਸੀਂ ਇਕੱਲੇ ਇਕੱਲੇ ਵਰਕਰ ਕੋਲ, ਇਕੱਲੇ ਇਕੱਲੇ ਪਿੰਡ ਜਾ ਕੇ ਹਰ ਇੱਕ ਨਾਲ ਰਾਬਤਾ ਕਾਇਮ ਕਰਕੇ ਅਸੀਂ ਪਾਰਟੀ ਨੂੰ ਬੂਥ ਪੱਧਰ ਤੇ ਮਜ਼ਬੂਤ ਕਰਾਂਗੇ। ਸਾਰੇ ਪਰਿਵਾਰਾਂ ਦੇ ਨਾਲ, ਸਾਰੇ ਆਪਣੇ ਪਾਰਟੀ ਵਰਕਰਾਂ ਦੇ ਸਲਾਹ ਨਾਲ ਜੋ ਇਹਨਾਂ ਦਾ ਆਦੇਸ਼ ਹੋਊਗਾ ਸੱਚਾ ਮੁੱਚਾ, ਉਹ ਪਾਰਟੀ ਨੂੰ ਪਜਾਵਾਂਗੇ। ਇੰਨੀਆਂ ਗੱਲਾਂ ਕਹਿੰਦੇ ਹੋਏ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।